ਮੌਜੂਦ ਸਨ। ਦੇਰ ਰਾਤ ਤੱਕ ਇਹ ਮੀਟਿੰਗ ਚੱਲੀ ਹੈ। ਹਾਲਾਂਕਿ ਇਸ ਮੀਟਿੰਗ ਤੋਂ ਬਾਅਦ ਪਿਊਸ਼ ਗੋਇਲ ਵੱਲੋਂ ਮੀਡੀਆ ਦੇ ਸਾਹਮਣੇ ਕਿਹਾ ਗਿਆ ਕਿ ਸੁਖਾਵੇਂ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ। ਕੇਂਦਰ ਤਿੰਨ ਹੋਰ ਫਸਲਾਂ ਤੇ MSP ਦੇਣ ਦੇ ਲਈ ਤਿਆਰ ਹੈ, ਜਿਸ ਵਿੱਚ ਨਰਮਾ, ਕਪਾਹ, ਮੱਕੀ, ਅਰਹਰ, ਮਸੂਰ ਤੇ ਗਰੰਟੀ ਹੋਵੇਗੀ। NCCF ਤੇ NAFED ਦੇ ਨਾਲ ਖਰੀਦ ਲਈ 5 ਸਾਲਾਂ ਦੇ ਕਰਾਰ ਦੀ ਗਾਰੰਟੀ ਵੀ ਸਰਕਾਰ ਵੱਲੋਂ ਦਿੱਤੀ ਗਈ ਹੈ। ਹਾਲਾਂਕਿ ਕੁਝ ਮੁੱਦਿਆਂ ਤੇ ਸਹਿਮਤੀ ਬਣੀ ਹੈ, ਕੁਝ ਤੇ ਹਾਲੇ ਵੀ ਰੇੜਕਾ ਬਰਕਰਾਰ ਹੈ। ਉੱਥੇ ਇੱਕ ਪ੍ਰਪੋਜ਼ਲ ਵੀ ਦਿੱਤਾ ਗਿਆ ਹੈ ਕੇਂਦਰ ਸਰਕਾਰ ਵੱਲੋਂ, ਉਸ ਤੇ ਕਿਸਾਨ ਆਗੂ ਵਿਚਾਰ ਕਰਨਗੇ। ਇੱਕ ਦੋ ਦਿਨਾਂ ਦੇ ਵਿੱਚ ਉਸ ਨੂੰ ਲੈ ਕੇ ਆਪਣਾ ਫੈਸਲਾ ਵੀ ਸੁਣਾਉਣਗੇ। ਸੋ ਫਿਲਹਾਲ ਤਾਂ ਹਾਲੇ ਕੋਈ ਹੱਲ ਨਹੀਂ ਨਿਕਲਿਆ, ਲੇਕਿਨ ਗੱਲਬਾਤ ਦਾ ਦੌਰ ਜਾਰੀ ਰਹੇਗਾ, ਇਹ ਕੇਂਦਰੀ ਮੰਤਰੀਆਂ ਵੱਲੋਂ ਜ਼ਰੂਰ ਸਾਫ਼ ਕੀਤਾ ਗਿਆ। ਸੋ ਬੀਤੇ ਰਾਤ ਜਿਹੜਾ ਹੈ ਇਹ ਚੌਥੇ ਗੇੜ ਦੀ ਜੋ ਮੀਟਿੰਗ ਹੋਈ, ਜਿਸ ਵਿੱਚ ਕਿਸਾਨ ਆਗੂ, ਤਿੰਨ ਕੇਂਦਰੀ ਮੰਤਰੀ, ਖੁਦ ਮੁੱਖ ਮੰਤਰੀ ਭਗਵੰਤ ਮਾਨ ਮੌਜੂਦ ਸਨ ਔਰ ਇੱਥੇ ਕਈ ਘੰਟਿਆਂ ਦੀ ਮੀਟਿੰਗ ਤੋਂ ਬਾਅਦ ਫਿਲਹਾਲ ਹਲੇ ਵੀ ਕੋਈ ਹੱਲ ਨਹੀਂ ਨਿਕਲ ਪਾਇਆ।
तो हमने एक प्रस्ताव आज चर्चा किया है। बड़े अच्छे माहौल में किसान संगठनों ने, नेताओं ने एक innovative out of the box idea पे चर्चा की है कि सरकार की प्रमोटेड जो कोऑपरेटिव सोसाइटीज हैं, चाहे वो NCCF हो, national consumer cooperative federation, NAFED, ऐसी संस्थाओं द्वारा जो किसान अपना क्रॉप डाइवर्सिफाई करके या तो तूर दाल बनाए, उड़द दाल बनाए, मसूर की दाल बनाए या मक्का बनाए, उनको 5 साल के लिए एक कॉन्ट्रैक्ट करके NCCF और NAFED guarantee करेगा कि अगले 5 साल तक जो भी क्रॉप डाइवर्सिफाई करके ये 4 प्रोडक्ट्स बनाएगा, 4 उत्पादन खेती के करेगा, उसको ये संस्थाएं MSP पर खरीदेगी और 5 साल की का करार, कॉन्ट्रैक्ट किया जाएगा NAFED और NCCF द्वारा, जिससे जो भी किसान ये डाइवर्सिफाई करे उससे पंजाब की खेती भी बचेगी, किसानों की आमदनी भी बढ़ेगी और उनको सुनिश्चित होगा कि जो भी उत्पादन है वो MSP पर NAFED और NCCF खरीदेगी। जो भी किसान कॉटन की खेती भी पुनर्जीवित करता है, शुरू करता है फिर से, उनके लिए भी कॉटन कॉरपोरेशन ऑफ इंडिया इसी प्रकार का एक 5 साल का करार करेगी, लीगल एग्रीमेंट करेगी। किसान संगठनों ने बताया कि वो यहाँ पर इस पे निर्णय लेने के बदले कल सुबह तक हमें अपना निर्णय बताएंगे। मेरा विश्वास है जिस अच्छे वातावरण में आज की चर्चा हुई है, उस वातावरण में दोनों पक्ष सकारात्मक सोच के साथ, पॉजिटिव थिंकिंग के साथ आगे बढ़ेंगे।
ਜਦੋਂ ਇਹ ਮੀਟਿੰਗ ਹੋਈ ਹੈ, ਉਸ ਤੋਂ ਬਾਅਦ ਕੀ ਕੁਝ ਹੋਇਆ ਮੀਟਿੰਗ ਵਿੱਚ, ਉਸ ਦੇ ਬਾਰੇ ਵੇਰਵਾ ਦਿੱਤਾ ਜਾ ਰਿਹਾ। ਸਾਡੇ ਨਾਲ ਹਰਿੰਦਰ ਸਿੰਘ ਲੱਖੋਵਾਲ ਕਿਸਾਨ ਆਗੂ ਆਪ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਲੱਖੋਵਾਲ ਜੀ, ਕੀ ਕਹੋਗੇ, ਚੌਥੇ ਗੇੜ ਦੀ ਮੀਟਿੰਗ ਹੋਈ, ਕਈ ਘੰਟਿਆਂ ਦੀ ਇਹ ਮੀਟਿੰਗ ਰਹੀ। ਜੋ ਮੀਟਿੰਗ ਤੋਂ ਬਾਅਦ ਕੇਂਦਰੀ ਮੰਤਰੀਆਂ ਵੱਲੋਂ ਕਿਹਾ ਗਿਆ, ਕੁਝ ਮੁੱਦਿਆਂ ਤੇ ਸਹਿਮਤੀ ਬਣੀ, ਕੁਝ ਤੇ ਹਾਲੇ ਵੀ ਵਿਚਾਰ ਹੋ ਰਿਹਾ, ਉੱਤੇ ਹੀ ਕਿਸਾਨ ਆਗੂ ਵੀ ਮੰਥਨ ਕਰ ਰਹੇ ਨੇ।
ਕੇਂਦਰ ਸਰਕਾਰ ਗੰਭੀਰ ਨਹੀਂ ਹੈਗੀ। MSP ਦਾ ਰੇਟ ਕੋਈ ਅੱਜ ਨਹੀਂ, 23 ਫਸਲਾਂ ਤੇ ਕੇਂਦਰ ਸਰਕਾਰ ਜਿਹੜੀ ਆ ਸਾਨੂੰ MSP ਦਾ ਜਿਹੜਾ ਅਨਾਉਂਸ ਕਰਦੀ ਆ ਪਰ ਸਾਨੂੰ ਸਿਰਫ 2 ਫਸਲਾਂ ਤੇ ਹੀ ਮਿਲਦੀ ਆ, ਉਹ ਵੀ 2.5 ਸੂਬਿਆਂ 'ਚ ਮਿਲਦੀ ਆ, ਪੰਜਾਬ, ਹਰਿਆਣਾ ਤੇ ਅੱਧਾ ਯੂਪੀ ਦੇ ਵਿੱਚ।
ਜੀ,
ਤੇ ਅਸੀਂ ਤਾਂ ਇਹਨਾਂ ਨੂੰ ਕਿੰਨੇ 10 ਸਾਲਾਂ ਤੋਂ ਇਹੀ ਬੇਨਤੀਆਂ ਕਰਨ ਜਾ ਰਹੇ ਹਾਂ ਵੀ ਸਾਨੂੰ MSP ਸਾਰੀਆਂ ਫਸਲਾਂ ਤੇ ਦਿਓ। ਤੇ ਉਦੋਂ ਰਾਜਨਾਥ ਜੀ ਨੇ ਸਾਡੀ ਮੀਟਿੰਗ 'ਚ ਵੀ ਆ ਕੇ ਕਿਹਾ ਸੀ ਵੀ ਅਸੀਂ ਸਾਡੀ ਸਰਕਾਰ ਬਣਨ ਤੇ ਦੇਵਾਂਗੇ। ਤੇ ਅਸੀਂ ਕ੍ਰਾਂਤੀ ਯਾਤਰਾ ਵੀ ਯੂਪੀ ਤੋਂ ਸ਼ੁਰੂ ਕੀਤੀ ਸੀ, ਉਹਦੇ 'ਚ ਵੀ ਇਹਨਾਂ ਸਾਨੂੰ ਲਿਖਤੀ ਸਮਝੌਤਾ ਕੀਤਾ ਸੀ ਵੀ 23 ਫਸਲਾਂ ਤੇ ਅਸੀਂ ਤੁਹਾਨੂੰ MSP ਦੇਵਾਂਗੇ। ਅੱਜ ਫਿਰ ਇਹ ਮੀਟਿੰਗਾਂ ਹੁੰਦੀਆਂ ਨੇ, ਸੰਘਰਸ਼ਕਾਰੀ ਸਾਡੇ ਕਿਸਾਨ ਉੱਥੇ ਬੈਠੇ ਨੇ, ਉੱਥੇ ਉਹਨਾਂ ਤੇ ਗੋਲੀਆਂ ਦਾਗੀਆਂ ਜਾ ਰਹੀਆਂ, ਉੱਥੇ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਤੇ ਕਿੰਨੇ ਦਿਨਾਂ ਦੇ ਉਹ ਬੈਠੇ ਨੇ। ਤੇ ਫਿਰ ਉਹ ਮੀਟਿੰਗ ਹੋ ਰਹੀ ਆ ਤੇ ਮੀਟਿੰਗ ਕੱਲ੍ਹ ਵੀ ਜਿਹੜੀ ਆ ਬੇਸਿੱਟਾ ਨਿਕਲ ਜਾਂਦੀ ਆ। ਕਿਉਂ ਨਹੀਂ ਐਲਾਨ ਕਰਦੇ ਵੀ ਜਿਹੜੀ MSP ਦੀ ਗਾਰੰਟੀ ਅਸੀਂ ਜਿਹੜੀਆਂ 23 ਫਸਲਾਂ ਉਹਨਾਂ ਤੇ ਦੇਵਾਂਗੇ, ਜਦ ਇਹ ਉਹਦੀ 23 ਫਸਲਾਂ ਦੀ ਅਨਾਉਂਸ ਕਰਦੇ ਆ? ਸਾਨੂੰ ਇਹ 2-3 ਫਸਲਾਂ ਦੀ ਜਿਹੜੀ ਆ ਉਹਦੇ ਤੇ ਸਾਨੂੰ ਮਨਜ਼ੂਰ ਨਹੀਂ ਹੈ।
ਸੋ ਇੱਥੇ ਹਾਲੇ ਕਿਉਂਕਿ ਇਹ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਇਹ ਮਨਜ਼ੂਰ ਨਹੀਂ ਹੈ ਸਾਰੀਆਂ ਫਸਲਾਂ ਤੇ MSP ਦਿੱਤੀ ਜਾਏ, ਸੋ ਕਿਆ ਮੰਨਿਆ ਜਾਏ ਕਿ ਕਿਸਾਨ ਆਗੂ ਸਾਰੇ ਹੀ ਇਸੇ ਇੱਕ ਮਤ ਵਿੱਚ ਹੋਣਗੇ? ਕਿਉਂਕਿ ਹਾਲੇ ਤਾਂ ਹੁਣ ਗੇਂਦ ਕਿਸਾਨਾਂ ਦੇ ਪਾਲੇ 'ਚ ਪਾਈ ਹੈ ਕੇਂਦਰ ਸਰਕਾਰ ਨੇ।
ਨਹੀਂ, ਐਵੇਂ 2-2 3-3 ਫਸਲਾਂ ਤੇ ਨਹੀਂ ਸਾਨੂੰ, ਕਿਉਂਕਿ ਕੋਈ ਅਸੀਂ ਬਾਜਰਾ ਬੀਜਦੇ ਹਾਂ, ਹਰ ਚੀਜ਼ ਵੀ ਬੀਜਦੇ ਹਾਂ, ਸਾਡਾ ਵੱਡਾ ਨੁਕਸਾਨ। ਅਸੀਂ ਤਾਂ ਸਬਜ਼ੀਆਂ ਤੇ ਵੀ ਮੰਗਦੇ ਹਾਂ, ਆਲੂ ਸਾਡਾ ਹੁਣ ਤੱਕ ਰੁਲਿਆ, ਸਾਡਾ ਕਿੰਨੂ ਰੁਲ ਰਿਹਾ, ਉਹ ਫਸਲਾਂ ਤੇ ਵੀ ਅਸੀਂ ਜਿਹੜੀ MSP ਮੰਗਦੇ ਹਾਂ। ਤੇ 2-3 ਫਸਲਾਂ ਤੇ ਕਹਿ ਕੇ ਐਵੇਂ ਗੇਂਦ ਇਹਨਾਂ ਨੇ ਸੁੱਟ ਦਿੱਤੀ ਆ ਤੇ 5 ਸਾਲ ਦਾ ਕਿਸੇ ਕੰਪਨੀ ਨਾਲ ਐਗਰੀਮੈਂਟ ਕਰ ਰਹੇ ਆ। ਅਸੀਂ ਕਹਿੰਦੇ ਸਰਕਾਰ ਸਿੱਧੇ ਤੌਰ ਤੇ ਆ ਕੇ ਖਰੀਦੇ, ਸਰਕਾਰੀ ਏਜੰਸੀਆਂ ਜਿਵੇਂ FCI ਵਗੈਰਾ ਸਾਡੇ ਕਣਕ ਝੋਨਾ ਖਰੀਦਦੀਆਂ ਨੇ, ਇਸ ਤਰ੍ਹਾਂ ਹੀ ਸਰਕਾਰੀ ਏਜੰਸੀਆਂ ਸਾਡਾ ਖਰੀਦਣ ਤੇ ਵਪਾਰੀ ਨੂੰ ਵਿੱਚੋਂ ਕੱਢਣ, ਆਪੇ ਵਪਾਰੀ ਨੂੰ ਉਸ ਤੋਂ ਬਾਅਦ ਦੇ ਵਿੱਚ ਇਹ ਵੇਚਣ।
ਬਿਲਕੁਲ, ਜਦੋਂ ਤੁਸੀਂ ਸਰਕਾਰਾਂ ਦੀ ਕੇਂਦਰ ਦੀ ਗੱਲ ਕਰਦੇ ਹੋ ਕਿ ਕੇਂਦਰ ਨੇ ਵਾਅਦਾ ਕੀਤਾ, ਸੂਬਾ ਜਿਹੜੀਆਂ ਵੀ ਸਰਕਾਰਾਂ ਆਉਂਦੀਆਂ ਨੇ, ਸੂਬਾ ਸਰਕਾਰ ਜਦੋਂ ਹੋਂਦ ਚ ਆਉਣਾ ਸੀਗਾ ਇੱਥੇ ਪੰਜਾਬ ਦੀ, ਉਦੋਂ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਕਿਹਾ ਗਿਆ ਸੀ। ਕੀ ਸਮਝਦੇ ਹੋ ਕਿ ਸਰਕਾਰਾਂ ਜਿਹੜੀਆਂ ਆਉਂਦੀਆਂ ਨੇ ਉਹ ਸਿਰਫ ਇਸ ਨੂੰ ਇਸਤੇਮਾਲ ਕਰਦੀਆਂ ਨੇ ਕਿ ਵਾਅਦੇ ਤਾਂ ਕਰ ਦਿੰਦੇ ਨੇ, ਉਸ ਤੋਂ ਬਾਅਦ ਭੁੱਲ ਜਾਂਦੀਆਂ ਨੇ ਆਪਣੇ ਕੀਤੇ ਵਾਅਦੇ?
ਜਦ ਇਹਨਾਂ ਨੂੰ ਕੁਰਸੀ ਮਿਲ ਜਾਂਦੀ ਆ ਫਿਰ ਇਹ ਸਾਰੇ ਵਾਅਦੇ ਕੀਤੇ ਭੁੱਲ ਜਾਂਦੇ ਆ।
ਜੀ,
ਫਿਰ ਇਹਨਾਂ ਨੂੰ ਉਹੀ ਜਿਹੜੇ ਕਿਸਾਨ ਜਿਨ੍ਹਾਂ ਦੇ ਇਹ ਸਾਡੇ ਵਿੱਚ ਆ ਕੇ ਬੈਠਦੇ ਆ ਧਰਨਿਆਂ ਮੁਜ਼ਾਹਰਿਆਂ 'ਚ, ਹੁਣ ਤੁਸੀਂ ਦੇਖੋ ਕਾਂਗਰਸ ਵਾਲੇ ਹੋਰ ਸਾਰੇ ਸਾਡੇ ਧਰਨਿਆਂ 'ਚ ਆ ਕੇ ਬੈਠਦੇ ਆ, ਹਾਜ਼ਰੀਆਂ ਲਵਾਉਂਦੇ ਆ, ਰੇਲੜੀਆਂ ਕੱਢਦੇ ਆ ਵੀ ਸਾਨੂੰ ਸੱਦੋ। ਤੇ ਜਿੱਦਣ ਇਹਨਾਂ ਦੀ ਸਰਕਾਰ ਆ ਗਈ ਉਦਣ ਹੀ ਜਿਵੇਂ ਭਗਵੰਤ ਮਾਨ ਜੀ ਸਾਡੇ ਨਾਲ ਬੈਠਦੇ ਹੁੰਦੇ ਸੀਗੇ ਧਰਨੇ ਮੁਜ਼ਾਹਰਿਆਂ 'ਚ, ਜਿੱਦਣ ਇਹਨਾਂ ਦੀ ਸਰਕਾਰ ਆ ਗਈ ਫਿਰ ਇਹਨਾਂ ਨੂੰ ਵੀ ਲੱਗਿਆ ਵੀ ਇਹ ਕਿਸਾਨਾਂ ਨੂੰ ਹੁਣ ਬੰਦੇ ਨਹੀਂ ਲੱਭਣੇ ਤੇ ਕਿਸਾਨ ਹੁਣ ਇਸ ਤਰ੍ਹਾਂ ਕਰਦੇ ਆ, ਕਿਸਾਨ ਆਹ ਕਰਦੇ ਆ। ਇਹਨਾਂ ਨੇ ਵੀ ਤਾਂ ਅਨਾਉਂਸ ਕੀਤਾ ਸੀ ਵੀ ਅਸੀਂ ਜਿਹੜੀ ਆ ਮੂੰਗੀ ਤੇ MSP ਦੇਵਾਂਗੇ। ਇਹਨਾਂ ਦੀ MSP ਕਿੱਥੇ ਗਈ? ਇਹਨਾਂ ਤੋਂ ਵੀ ਨਹੀਂ ਦੇ ਹੋ ਸਕੀ। ਪੰਜਾਬ ਸਰਕਾਰ ਵੀ ਇੱਕ ਦੋ ਫਸਲਾਂ ਤੇ MSP ਦੇ ਸਕਦੀ ਸੀ, ਸਬਜ਼ੀਆਂ ਤੇ ਦੇ ਸਕਦੀ ਸੀ, ਪਰ ਇਹਨਾਂ ਨੇ ਵੀ ਕੁਝ ਨਹੀਂ ਕੀਤਾ।
ਬਿਲਕੁਲ, ਲੇਕਿਨ ਹੁਣ ਜਿਸ ਤਰ੍ਹਾਂ ਦੇ ਨਾਲ ਕੇਂਦਰੀ ਮੰਤਰੀ ਵੱਲੋਂ ਜਿਸ ਤਰ੍ਹਾਂ ਮੀਟਿੰਗ ਤੋਂ ਬਾਅਦ ਇਹ ਕਿਹਾ ਗਿਆ, ਪਿਊਸ਼ ਗੋਇਲ ਜਦੋਂ ਕਿ ਕੱਲ ਮੀਟਿੰਗ ਤੋਂ ਬਾਅਦ ਉਹਨਾਂ ਨੇ ਬਿਆਨ ਦਿੱਤਾ ਕਿ ਹਾਲੇ ਗੱਲਬਾਤ ਦਾ ਜਿਹੜਾ ਹੈ ਰਾਹ ਅਸੀਂ ਅਖਤਿਆਰ ਕਰਦੇ ਰਵਾਂਗੇ। ਸੋ ਕਿਆ ਕਿਸਾਨ ਆਗੂਆਂ ਵੱਲੋਂ ਇਸ ਚੀਜ਼ ਵੱਲ ਕਦਮ ਵਧਾਏ ਜਾਣਗੇ ਕਿ ਅੱਗੇ ਹੋਰ ਮੀਟਿੰਗਸ ਹੋ ਪਾਣ, ਸ਼ਾਇਦ ਕਿਤੇ ਨਾ ਕਿਤੇ ਹੱਲ ਨਿਕਲੇ?
ਨਹੀਂ, ਸਾਨੂੰ ਨਹੀਂ ਲੱਗਦਾ, ਸਾਨੂੰ ਤਾਂ ਨਹੀਂ ਲੱਗਦਾ ਵੀ ਕੇਂਦਰ ਸਰਕਾਰ ਕੋਈ ਗੱਲਬਾਤ ਕਰਕੇ ਕੋਈ ਕਰੂਗਾ। ਟਾਲ ਮਟੋਲ ਵਾਲੀ ਨੀਤੀ ਕੇਂਦਰ ਸਰਕਾਰ ਕਰ ਰਿਹਾ, ਸਮਾਂ ਟਪਾ ਰਿਹਾ ਤੇ ਵੀ ਸਮਾਂ ਟਪਾ ਕੇ ਜਾਂ ਇਹਨਾਂ ਨੂੰ ਲਾਰੇ ਲੱਪੇ ਲਾ ਕੇ ਜਾਂ ਵੱਧ ਤੋਂ ਵੱਧ ਇਹਨਾਂ ਨੂੰ ਹੋਰ 5-4 ਦਿਨਾਂ ਚ ਇੱਕ ਚਿੱਠੀ ਦੇ ਦੇਣਗੇ ਵੀ ਆਹ ਤੁਹਾਡੇ ਕੰਮ ਕਰਤੇ, ਵੀ ਹੁਣ ਚੋਣ ਜਾਬਤਾ ਲੱਗ ਗਿਆ, ਫਿਰ ਸਰਕਾਰ ਬਣ ਜੂਗੀ, ਫਿਰ ਅਸੀਂ ਤੁਹਾਡਾ ਕਰਾਂਗੇ।
ਜੀ,
ਜਾਂ ਸਰਕਾਰ ਬਣ ਗਈ ਫਿਰ ਕਹਿ ਦੇਣਗੇ ਇਹਨਾਂ ਦਾ ਉਥਲ ਪੁਥਲ ਹੋ ਜੂ, ਇਹਨਾਂ ਦਾ ਗਰੀਬੀ ਆ ਜੂ, ਜੇ ਅਸੀਂ ਇੰਨੀਆਂ ਫਸਲਾਂ ਤੇ MSP ਦੇਤੀ ਵੀ ਅਸੀਂ ਸੋਚਦੇ ਹਾਂ, ਫਿਰ ਇਹੋ ਜਿਹੀਆਂ ਗੱਲਾਂ ਕਰਨਗੇ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਹਰਿੰਦਰ ਸਿੰਘ ਲੱਖੋਵਾਲ ਜੀ ਸਾਡੇ ਨਾਲ ਗੱਲ ਕਰਨ ਲਈ। ਸੋ ਕਿਸਾਨ ਆਗੂ ਹਰਿੰਦਰ ਸਿੰਘ ਲੱਖੋਵਾਲ, ਜਿਨ੍ਹਾਂ ਦਾ ਕਹਿਣਾ ਕੇਂਦਰ ਸਿਰਫ ਤੇ ਸਿਰਫ ਸਮਾਂ ਟਪਾ ਰਹੀ ਹੈ, ਬਿਲਕੁਲ ਵੀ ਸੰਜੀਦਾ ਨਹੀਂ ਹੈ। ਸਾਨੂੰ 2-3 ਫਸਲਾਂ ਤੇ MSP ਨਹੀਂ ਬਲਕਿ ਸਾਰੀਆਂ 23 ਫਸਲਾਂ ਤੇ MSP ਦੀ ਗਾਰੰਟੀ ਚਾਹੀਦੀ ਹੈ।
ਸੋ ਕ੍ਰੌਪ ਡਾਈਵਰਸਿਫਿਕੇਸ਼ਨ ਜੇ ਲਾਗੂ ਕਰਨੀ ਹੈ ਤਾਂ ਪਹਿਲਾਂ ਗਰੰਟੀ ਦੇਣੀ ਪਊ। ਸੋ ਇਸ ਤਰ੍ਹਾਂ ਦਾ ਇੱਕ ਪ੍ਰਸਤਾਵ ਅੱਜ ਆਇਆ ਜਿਸ 'ਚ ਨਫਾਰਡ ਜਿਹੜੀ ਏਜੰਸੀ ਹੈ ਸੈਂਟਰ ਦੀ ਤੇ ਨਾਲ ਨਾਲ ਜਿਹੜਾ ਕਾਟਨ ਕਾਰਪੋਰੇਸ਼ਨ ਆਫ ਇੰਡੀਆ, ਇੱਕ ਮੱਕੀ ਨੂੰ ਖਰੀਦਣ ਵਾਲੀ ਇਹਨਾਂ ਦੀ ਜਿਹੜੀ ਏਜੰਸੀ ਹੈ ਸਰਕਾਰੀ ਹੈ, ਪਿਊਸ਼ ਗੋਇਲ ਜੀ ਦੇ ਮਹਿਕਮੇ 'ਚ ਹੀ ਆਉਂਦੀ ਹੈ, ਵੀ ਉਹ ਸਾਨੂੰ ਗਰੰਟੀ ਦੇ ਦੇਣ, ਲਿਖਤੀ ਐਗਰੀਮੈਂਟ ਹੋਊਗਾ ਲੀਗਲ, ਜਿਹਨੂੰ ਚੈਲੰਜ ਕੀਤਾ ਜਾ ਸਕੂਗਾ ਕਿ ਅਸੀਂ ਇੰਨੇ ਸਾਲ ਵਾਸਤੇ, ਉਹਦਾ 2 ਸਾਲ ਕਹਿੰਦੇ ਸੀ, ਮੈਂ ਕਿਹਾ ਜੀ ਨਹੀਂ 5 ਸਾਲ ਤਾਂ ਕਰੋ ਨਾ, ਕੋਈ ਇਹ ਪਤਾ ਤਾਂ ਲੱਗੇ ਨਾ ਕਿ 5 ਸਾਲ ਐਗਰੀਮੈਂਟ ਹੈ। ਤੇ ਦੇਖੋ ਸਰਕਾਰਾਂ ਬਦਲ ਸਕਦੀਆਂ ਨੇ 5 ਸਾਲ 'ਚ, ਪਰ ਏਜੰਸੀ ਤਾਂ ਸੇਮ ਰਹੂਗੀ ਨਾ, ਨਫਾੜ ਤਾਂ ਨਹੀਂ ਬਦਲਦੀ ਨਾ। ਸੋ ਜੇ ਇਸ ਤਰ੍ਹਾਂ ਦਾ ਕੋਈ ਮੈਕੈਨਿਜ਼ਮ ਬਣ ਜੇ ਕਿ ਸਾਨੂੰ, ਦੇਖੋ ਝੋਨਾ ਤੇ ਕਣਕ ਤਾਂ ਜਿਹੜੀ ਹੈ ਉਹ ਤਾਂ ਪਹਿਲਾਂ ਹੀ ਜਿਹੜੀ ਉਹ ਲਈ ਜਾ ਰਹੀ ਹੈ MSP ਤੇ। ਜੇ ਆਹ 6-7 ਫਸਲਾਂ ਹੋਰ ਐਡ ਹੋ ਜਾਣ ਜੋ ਪੰਜਾਬ ਦੀਆਂ ਫਸਲਾਂ ਨੇ, ਪੰਜਾਬ ਇਹਨਾਂ ਨੂੰ ਬਹੁਤ ਆਸਾਨੀ ਨਾਲ, ਪੰਜਾਬ ਦੀ ਧਰਤੀ ਇਹਨਾਂ ਨੂੰ ਮੰਨਦੀ ਹੈ, ਮੰਨਦੀ ਹੈ ਮੀਨਸ ਪੰਜਾਬ ਦੀ ਧਰਤੀ ਉਗਾ ਸਕਦੀ ਹੈ। ਤਾਂ ਇਹ ਪ੍ਰਪੋਜ਼ਲ ਤਾਂ ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਅਸੀਂ ਇੱਥੇ ਫੈਸਲਾ ਲੈਣ ਦੇ ਅਭੀ ਹਜੇ ਸਮਰੱਥ ਨਹੀਂ ਹੈਗੇ, ਅਸੀਂ ਜਾ ਕੇ ਡਿਸਕਸ ਕਰ ਲੈਂਦੇ ਹਾਂ ਆਪਣੇ ਸਾਥੀਆਂ ਨਾਲ ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਾਂਗੇ।
ਮੁੱਖ ਮੰਤਰੀ ਭਗਵੰਤ ਮਾਨ ਵੀ ਇਸ ਮੀਟਿੰਗ ਤੋਂ ਬਾਅਦ ਜਿਹੜਾ ਹੈ ਬਿਆਨ ਦਿੰਦੇ ਕਿ ਕਿਸ ਮਾਹੌਲ ਦੇ ਵਿੱਚ ਜਿਹੜੀ ਗੱਲਬਾਤ ਹੋਈ ਹੈ। ਹੁਣ ਕਿਸਾਨਾਂ ਨੇ ਕਿਹਾ ਕਿ ਸਾਨੂੰ ਸਮਾਂ ਚਾਹੀਦਾ ਹੈ, ਜੋ ਪ੍ਰਪੋਜ਼ਲ ਕੇਂਦਰ ਵੱਲੋਂ ਦਿੱਤਾ ਗਿਆ ਉਸ ਤੇ ਕਿਸਾਨ ਆਗੂ ਕੀ ਕੁਝ ਫੈਸਲਾ ਕਰਦੇ ਨੇ ਇਹ ਦੇਖਣਾ ਅਹਿਮ ਹੋਏਗਾ। ਕੇਂਦਰ ਸਰਕਾਰ ਨੇ ਕਿਸਾਨਾਂ ਨੂੰ MSP ਤੇ ਇੱਥੇ ਪ੍ਰਸਤਾਵ ਦਿੱਤਾ। ਹਾਲਾਂਕਿ ਸਾਰੀਆਂ ਫਸਲਾਂ ਤੇ MSP ਦੀ ਗਾਰੰਟੀ ਨਹੀਂ ਮਿਲੀ ਹੈ। ਨਰਮਾ, ਕਪਾਹ, ਮੱਕੀ, ਅਰਹਰ, ਮਸੂਰ ਤੇ ਗਾਰੰਟੀ ਹੋਵੇਗੀ। ਇਸ ਤੋਂ ਇਲਾਵਾ ਇੱਕ ਪ੍ਰਪੋਜ਼ਲ ਵੀ ਜਿਹੜਾ ਦਿੱਤਾ ਗਿਆ। ਸੋ ਕੇਂਦਰ 3 ਹੋਰ ਫਸਲਾਂ ਤੇ MSP ਦੇਣ ਦੇ ਲਈ ਜ਼ਰੂਰ ਤਿਆਰ ਹੈ, ਲੇਕਿਨ ਕਿਆ ਹੁਣ ਕਿਸਾਨਾਂ ਨੂੰ ਇਹ ਪ੍ਰਵਾਨ ਹੋਏਗਾ, ਇਸ ਤੇ ਸਹਿਮਤੀ ਕਿਸਾਨ ਬਣਾ ਪਾਣਗੇ? ਕਿਉਂਕਿ ਇੱਥੇ ਜਦੋਂ ਖਰੀਦ ਲਈ 5 ਸਾਲ ਦੇ ਕਰਾਰ ਦੀ ਗਾਰੰਟੀ ਨਫਾੜ ਤੇ NCCF ਵੱਲੋਂ ਦਿੱਤੀ ਜਾ ਰਹੀ ਹੈ। ਚੌਥੇ ਗੇੜ ਦੀ ਮੀਟਿੰਗ ਵਿੱਚ ਕਿਸਾਨਾਂ ਤੇ ਕੇਂਦਰ ਵਿਚਾਲੇ ਇਹ ਜੋੜੀ ਮੀਟਿੰਗ ਹੋਈ ਹੈ। ਹਾਲਾਂਕਿ ਕੇਂਦਰੀ ਮੰਤਰੀ ਵੱਲੋਂ ਕਿਹਾ ਗਿਆ ਕਿ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਹੋਈ ਹੈ ਔਰ ਅੱਗੇ ਵੀ ਲੋੜ ਹੋਏਗੀ ਤਾਂ ਮੀਟਿੰਗ ਜਿਹੜੀ ਹੈ ਉਹ ਜ਼ਰੂਰ ਕੀਤੀ ਜਾਏਗੀ। ਜਸਪ੍ਰੀਤ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਆ। ਜਸਪ੍ਰੀਤ, ਬੀਤੇ ਰਾਤ ਵੀ ਦੇਰ ਰਾਤ ਤੱਕ ਇਹ ਮੀਟਿੰਗ ਚੱਲੀ, ਕਈ ਘੰਟਿਆਂ ਦੀ ਜਿਹੜੀ ਹੈ ਇੱਥੇ ਵਿਚਾਰ ਚਰਚਾ ਤੋਂ ਬਾਅਦ ਸਹਿਮਤੀ ਤਾਂ ਹਾਲੇ ਵੀ ਨਹੀਂ ਬਣ ਪਾਈ। ਹਾਲਾਂਕਿ ਕੇਂਦਰ ਵੱਲੋਂ ਹੁਣ ਕਿਸਾਨ ਆਗੂਆਂ ਤੇ ਛੱਡਿਆ ਗਿਆ ਹੈ, ਕੀ ਕੁਝ ਇਸ ਨੂੰ ਲੈ ਕੇ ਕਿਸਾਨ ਆਗੂ ਹੁਣ ਵਿਚਾਰ ਕਰ ਰਹੇ ਨੇ?
ਦੇਖੋ, ਅਜੇ ਵਿਚਾਰ ਚਰਚਾ ਚੱਲ ਰਹੀ ਹੈ, ਕਿਉਂਕਿ ਇਸ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ, ਉਸ ਦੇ ਵਿੱਚ ਦੱਸਿਆ ਜਾਵੇਗਾ ਕਿ ਕੀ ਸਹਿਮਤੀ ਬਣਦੀ ਆ, ਕਿ ਵਾਕਈ ਜਿਨ੍ਹਾਂ ਦੇ ਉੱਤੇ MSP ਦੀ ਗਰੰਟੀ ਦੇਣ ਦੀ ਗੱਲ ਆਖੀ ਆ, ਜਿਹੜੀਆਂ ਫਸਲਾਂ ਨੇ ਨਰਮਾ, ਕਪਾਹ, ਮੱਕੀ, ਅਰਹਰ ਦਾਲ, ਅਰਹਰ ਤੇ ਬਾਕੀ ਜਿਹੜੀਆਂ ਚੀਜ਼ਾਂ ਨੇ, ਉਹਨਾਂ ਉੱਤੇ ਕੀ ਜਿਹੜੀ ਆ ਸਹਿਮਤੀ ਬਣਦੀ ਆ, ਕਿਉਂਕਿ ਕਿਸਾਨ ਦੇ ਵੱਲੋਂ ਲਗਾਤਾਰ ਹੋਰ ਫਸਲਾਂ ਦੇ ਉੱਤੇ MSP ਦੀ ਚਰਚਾ ਕੀਤੀ ਗਈ ਸੀ। ਪਰ ਉੱਥੇ ਹੀ ਕੇਂਦਰ ਦੇ ਮੰਤਰੀਆਂ ਦਾ ਕਹਿਣਾ ਕਿ ਅਸੀਂ ਆਊਟ ਆਫ ਬਾਕਸ ਜਾ ਕੇ ਜਿਹੜੀ ਆ ਗਰੰਟੀ ਦੀ ਗੱਲ ਕੀਤੀ ਆ ਇਹਨਾਂ ਉੱਤੇ, ਜਿਹਦੇ ਵਿੱਚ NCCF ਤੇ NFED ਜਿਹੜੇ ਨੇ ਉਹਨਾਂ ਵੱਲੋਂ 5 ਸਾਲ ਦੀ ਗਰੰਟੀ ਦੇ ਕੇ ਜਿਹੜੀਆਂ ਉਹ ਫਸਲਾਂ ਚੱਕੀਆਂ ਜਾਣਗੀਆਂ। ਪਰ ਉਸ ਤੋਂ ਬਾਅਦ ਗੱਲ ਹੈ ਕੀ ਹੈ ਕਿ ਕੀ ਵਾਕਈ ਜਿਹੜਾ ਆ ਇਸ ਉੱਤੇ ਹੁਣ ਕਿਸਾਨ ਜਿਹੜੇ ਆਗੂ ਨੇ ਉਹ ਸਹਿਮਤੀ ਬਣਾ ਪਾਉਂਦੇ ਨੇ ਜਾਂ ਫਿਰ ਹੋਰ ਜਿਹੜੀ ਅਗਲੀ ਮੀਟਿੰਗ ਦੇ ਵਿੱਚ ਚਰਚਾ ਹੋਵੇਗੀ, ਕਿਉਂਕਿ ਇੱਕ ਪਾਸੇ ਕਿਸਾਨ ਆਪਣੀ ਜਿਹੜੀ ਅੜ ਤੇ ਅੜੇ ਹੋਏ ਨੇ ਕਿ ਸਾਨੂੰ ਗਰੰਟੀ ਹੋਰ ਚਾਹੀਦੀਆਂ ਨੇ, MSPਆਂ ਜਿਹੜੀਆਂ ਨੇ ਉਹ ਗਰੰਟੀ ਤਾਂ ਚਾਹੀਦੀਆਂ ਨੇ ਹੋਰ, ਤੇ ਦੂਜੇ ਪਾਸੇ ਕੇਂਦਰ ਕਹਿ ਰਿਹਾ ਕਿ ਅਸੀਂ ਜਿੰਨਾ ਮੈਕਸੀਮਮ ਕਰ ਸਕਦੇ ਸੀ ਅਸੀਂ ਕੀਤਾ ਹੈ, ਤੇ ਹੁਣ ਗੇਂਦ ਆ ਜਿਹੜੀ ਉਹ ਕਿਸਾਨਾਂ ਦੇ ਪਾਲੇ 'ਚ, ਉਹਨਾਂ ਦਾ ਲੀਡਰਾਂ ਦੇ ਹੱਥ ਆ ਕਿ ਉਹ ਅਗਲਾ ਫੈਸਲਾ ਕੀ ਲੈਂਦੇ ਨੇ। ਉਹਨਾਂ ਦੀ ਵੀ ਮੀਟਿੰਗਾਂ ਜਾਰੀ ਨੇ ਤੇ ਅੱਜ ਹੁਣ ਜਦ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ ਤਾਂ ਵੱਡੇ ਜਿਹੜਾ ਆ ਉਹ 'ਚ ਬਿਆਨ ਦਿੱਤੇ ਜਾ ਸਕਦੇ ਨੇ ਕਿ ਅਗਲਾ ਐਕਸ਼ਨ ਕੀ ਰਹਿਣ ਵਾਲਾ, ਕਿ ਚਲੋ Delhi ਦੀ ਜਿਹੜਾ ਕੂਚ ਕੀਤਾ ਗਿਆ ਉਹ ਤੇ ਬਰਕਰਾਰ ਰਹਿਣਗੇ ਜਾਂ ਫਿਰ ਕਿਤੇ ਹੋਰ ਸਹਿਮਤੀ ਬਣਾਈ ਜਾ ਸਕਦੀ ਹੈ ਉੱਪਰ ਥੱਲੇ ਕੁਝ ਜਿਹੜੀਆਂ ਚਰਚਾਵਾਂ ਕਰਕੇ।
ਜੀ
ਕਿਉਂਕਿ ਅੱਗੇ ਇਹ ਵੀ ਗੱਲ ਸੋਚਣ ਵਾਲੀ ਹੈ ਕਿ ਅਗਲੇ 15-20 ਦਿਨ ਜਾਂ ਹੋਰ ਥੋੜੇ ਵੱਧ ਦਿਨਾਂ ਦੇ ਵਿੱਚ ਚੋਣ ਜਾਬਤਾ ਲੱਗ ਜਾਏਗਾ। ਜੇਕਰ ਚੋਣ ਜਾਬਤਾ ਲੱਗ ਜਾਂਦਾ ਤਾਂ ਸਰਕਾਰ ਜਿਹੜੀ ਉਹ ਭੰਗ ਹੋ ਜਾਵੇ।
ਬਿਲਕੁਲ, ਸੋ ਇੱਥੇ ਲਗਾਤਾਰ ਹੁਣ ਜਿਸ ਤਰ੍ਹਾਂ ਨਾਲ ਮੀਟਿੰਗਾਂ ਦਾ ਦੌਰ ਤਾਂ ਚੱਲਿਆ, ਚੌਥੇ ਗੇੜ ਦੀ ਮੀਟਿੰਗ ਵੀ ਮੁਕੰਮਲ ਹੋਈ, ਹਾਲਾਂਕਿ ਕੋਈ ਸਿੱਟਾ ਪੂਰਾ ਨਹੀਂ ਨਿਕਲਿਆ। ਹਾਲੇ ਵੀ ਕਿਸਾਨ shambhu border, Khanauri Border ਤੇ ਡਟੇ ਹੋਏ ਨੇ, ਲੇਕਿਨ ਹੁਣ ਬੜਾ ਅਹਿਮ ਹੋਏਗਾ ਦੇਖਣਾ ਹੁਣ ਜਦੋਂ ਕਿਸਾਨ ਆਗੂ ਇਸ ਤੇ ਮੀਟਿੰਗਾਂ ਕਰਨਗੇ, ਕਿਸ ਗੱਲ ਤੇ ਸਹਿਮਤੀ ਬਣਦੀ ਹੈ, ਜੋ ਸਰਕਾਰ ਵੱਲੋਂ ਪ੍ਰਪੋਜ਼ਲ ਦਿੱਤਾ ਗਿਆ ਉਸ ਤੇ ਕਿਆ ਇਕਮਤ ਸਾਰੇ ਹੁੰਦੇ ਨੇ ਜਾਂ ਫਿਰ ਇੱਥੇ Delhi ਕੂਚ ਨੂੰ ਲੈ ਕੇ ਹੀ ਕਿਸਾਨ ਬਜਦ ਰਹਿਣਗੇ ਜਾਂ ਫਿਰ ਹਾਲੇ ਹੋਰ ਗੱਲਬਾਤ ਹੁੰਦੀ ਹੈ, ਹੋਰ ਮੀਟਿੰਗਸ ਹੁੰਦੀਆਂ ਨੇ, ਇਹ ਬੜਾ ਹੁਣ ਅਹਿਮ ਹੋਏਗਾ ਦੇਖਣਾ। ਲੇਕਿਨ ਫਿਲਹਾਲ ਜਿਹੜਾ ਹੈ ਮੀਟਿੰਗ ਬੀਤੀ ਦੇਰ ਰਾਤ ਤੱਕ ਜ਼ਰੂਰ ਚੱਲੀ ਹੈ। ਉੱਥੇ ਸਰਕਾਰ ਲਗਾਤਾਰ ਇਸ ਤੇ ਮੰਥਨ ਕਰ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਇਸ ਮੀਟਿੰਗ ਤੋਂ ਬਾਅਦ ਬਿਆਨ ਦਿੱਤਾ ਗਿਆ। ਹਾਲਾਂਕਿ ਹੁਣ ਕਿਆ ਸਾਰੇ ਕਿਸਾਨ ਆਗੂ, ਜਿਸ ਤਰ੍ਹਾਂ ਹਰਿੰਦਰ ਸਿੰਘ ਲੱਖੋਵਾਲ, ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਇਹ ਪ੍ਰਪੋਜ਼ਲ ਬਿਲਕੁਲ ਮਨਜ਼ੂਰ ਨਹੀਂ ਹੈ। ਜਸਪ੍ਰੀਤ ਕੋਲ ਫਿਰ ਇੱਕ ਵਾਰ ਚੱਲਦੇ ਆ। ਜਸਪ੍ਰੀਤ, ਜਿਸ ਤਰ੍ਹਾਂ ਦੇ ਨਾਲ ਅਸੀਂ ਹਰਿੰਦਰ ਸਿੰਘ ਲੱਖੋਵਾਲ ਕਿਸਾਨ ਆਗੂ ਨਾਲ ਗੱਲ ਕੀਤੀ, ਉਹ ਤਾਂ ਸਰਕਾਰ ਦੇ ਇਸ ਪ੍ਰਪੋਜ਼ਲ ਤੋਂ ਬਿਲਕੁਲ ਨਾਖੁਸ਼ ਨਜ਼ਰ ਆਏ ਨੇ। ਯਕੀਨਨ ਹੋ ਸਕਦਾ ਹੈ ਕਿ ਕੁਝ ਕਿਸਾਨ ਆਗੂ ਸਰਕਾਰ ਦੇ ਨਾਲ ਸਹਿਮਤ ਹੋਣ, ਕੁਝ ਜਿਹੜੇ ਹੈ ਨਾਖੁਸ਼ ਹੋਣ।
ਜੀ ਹਾਂ, ਇਹ ਹੋ ਸਕਦਾ ਹੈ ਬਿਲਕੁਲ, ਕਿਉਂਕਿ ਬੜੀਆਂ ਜਥੇਬੰਦੀਆਂ ਨੇ, ਸਭ ਨੂੰ ਬੈਠ ਕੇ ਵਿਚਾਰ ਕਰਨਾ ਪਵੇਗਾ, ਕਿਉਂਕਿ ਇਹ ਕਿਸੇ ਇੱਕ ਦਾ ਮਾਮਲਾ ਨਹੀਂ ਜਾਂ ਇੱਕ ਦੀ ਨਾਰਾਜ਼ਗੀ ਦਾ ਮਾਮਲਾ ਨਹੀਂ ਹੈ। ਸਹਿਮਤੀ ਬਣਾਉਣੀ ਪਵੇਗੀ ਕਿਤੇ ਨਾ ਕਿਤੇ ਤਾਂ, ਕਿਉਂਕਿ ਸਰਕਾਰ ਆਪਣਾ ਆਪਣਾ ਪ੍ਰਪੋਜ਼ਲ ਦੇ ਚੁੱਕੀ ਹੈ। ਪਹਿਲਾਂ MSP ਦੀ ਗਰੰਟੀ ਦੀ ਗੱਲ ਕੀਤੀ ਜਾ ਰਹੀ, ਪਰ ਸਰਕਾਰ ਨੇ ਆਪਣੇ ਵੱਲੋਂ ਜਿਹੜਾ ਆਫਰ ਹੁਣ ਦੇ ਦਿੱਤਾ ਆ, ਗੇਂਦ ਜਿਹੜੀ ਆ ਕਿਸਾਨ ਜਥੇਬੰਦੀਆਂ ਦੇ ਪਾਲੇ 'ਚ ਸੁੱਟ ਦਿੱਤੀ ਆ। ਹੁਣ ਉਹ ਫੈਸਲਾ ਲੈਣਗੇ ਕਿ ਕਰਨਾ ਕੀ ਆ, ਕੀ ਐਕਸ਼ਨ ਪਲਾਨ ਹੋਵੇਗਾ, ਕਿ ਵਾਕਈ ਇਸ ਉੱਤੇ ਵਿਚਾਰ ਵਟਾਂਦਰਾ ਕੀਤਾ ਜਾ ਸਕਦਾ ਜਾਂ ਇਹਨੂੰ ਉੱਪਰ ਹੇਠ ਹੋਰ ਕੀਤਾ ਜਾ ਸਕਦਾ, ਜਾਂ ਫਿਰ ਇਸ ਨੂੰ ਡਰਾਈ ਕੀਤਾ ਜਾਵੇਗਾ ਤੇ Delhi ਕੂਚ ਹੀ ਕੀਤੀ ਜਾਵੇਗੀ। ਪਰ ਇਸ ਦੇ ਨਾਲ ਇੱਕ ਵੱਡਾ ਚੈਲੰਜ, ਮੈਂ ਪਹਿਲਾਂ ਵੀ ਜਿਹੜੀ ਗੱਲ ਕੀਤੀ ਆ ਕਿ ਚੋਣ ਜਾਬਤਾ ਲੱਗਣ 'ਚ ਜ਼ਿਆਦਾ ਸਮਾਂ ਨਹੀਂ ਬਚਿਆ।
ਜੀ
ਜੇ ਚੋਣ ਜਾਬਤਾ ਲੱਗ ਜਾਂਦਾ ਆ, ਸਰਕਾਰ ਭੰਗ ਹੋ ਜਾਂਦੀ ਹੈ, ਤਾਂ ਫਿਰ ਜਿਹੜਾ ਆ ਕਿ ਸੰਘਰਸ਼ ਲੰਬਾ ਜਾਵੇਗਾ, ਅਗਲੀ ਸਰਕਾਰ ਤੱਕ ਜਾਵੇਗਾ ਤੇ ਉਸ ਦੇ ਵਿੱਚ ਕਿਸਾਨਾਂ ਨੂੰ ਬੈਠਣਾ ਵੀ ਮੁਸ਼ਕਿਲ ਹੋਵੇਗਾ, ਕਿਉਂਕਿ ਲਗਾਤਾਰ ਹੁਣ ਮੌਸਮ, ਅੱਜ ਦੀ ਗੱਲ ਕੀਤੀ ਜਾਵੇ, ਅੱਜ ਕੋਈ ਵੱਡਾ ਫੈਸਲਾ ਕਰਨਾ ਪੈਣਾ, ਕਿਉਂਕਿ ਮੌਸਮ ਅੱਜ ਵੀ ਕਰਵਟ ਲੈ ਰਿਹਾ, ਮੌਸਮ ਖਰਾਬ ਹੋ ਚੁੱਕਿਆ ਇੱਥੇ ਵੀ। ਤੇ ਇਸ ਦੇ ਨਾਲ ਤੁਸੀਂ ਜੇਕਰ ਬਾਰਡਰ ਦੇ ਪਿੱਛੇ ਗੱਲ ਕੀਤੀ ਜਾਵੇ, ਉੱਥੇ ਵੀ ਬਹੁਤ ਠੰਡਾ ਮਾਹੌਲ ਹੈ, ਬੜੀ ਸ਼ਾਂਤੀ ਚ ਇੱਥੇ ਦੇ ਹੁਣ ਕੁਝ ਕਿਸਾਨ ਨੇ, ਲੋਕ ਨੇ, ਉਹ ਵੀ ਇਹੀ ਗੱਲ ਕਰ ਰਹੇ ਨੇ ਕਿ ਇਸ ਉੱਤੇ ਹੁਣ ਫੈਸਲਾ ਕਰ ਲੈਣਾ ਚਾਹੀਦਾ ਆ, ਕਿਉਂਕਿ ਜਿਹੜੇ NCCF ਤੇ NFED ਜਿਹੜੇ
ਬਿਲਕੁਲ, ਲੇਕਿਨ ਜਿਸ ਤਰ੍ਹਾਂ ਨਾਲ ਇਹ ਬੀਤੀ ਰਾਤ ਵੀ ਮੀਟਿੰਗ ਚੱਲੀ ਹੈ ਜਸਪ੍ਰੀਤ, ਕਿਉਂਕਿ ਤੁਸੀਂ ਲਗਾਤਾਰ ਇੱਥੇ ਬਣੇ ਹੋਏ ਹੋ, ਕਿਸਾਨਾਂ ਦੇ ਨਾਲ ਗੱਲ ਕਰੋ, ਕੀ ਕੁਝ ਸੁਗਬੁਗਾਹਟ ਜਾਂ ਕਿਸ ਤਰ੍ਹਾਂ ਦਾ ਮਾਹੌਲ ਇਸ ਮੀਟਿੰਗ ਤੋਂ ਬਾਅਦ ਨਜ਼ਰ ਆਇਆ, ਜਾਂ ਜਿਹੜੇ ਕਿਸਾਨ ਆਮ ਇੱਥੇ ਬੈਠੇ ਹੋਏ ਨੇ, ਡਟੇ ਹੋਏ ਨੇ, ਨੌਜਵਾਨ ਨੇ, ਉਹਨਾਂ ਦੀ ਕੀ ਕੁਝ ਰਾਏ ਨਜ਼ਰ ਆਉਂਦੀ ਹੈ?
ਦੇਖੋ, ਨੌਜਵਾਨ ਨੇ ਜਿਹੜੇ ਉਹੀ ਚਾਹੁੰਦੇ ਨੇ ਕਿ ਜਿਹੜਾ ਜਲਦ ਇਸ ਉੱਤੇ ਕੋਈ ਹੱਲ ਕੀਤਾ ਜਾਵੇ, ਇਸ ਉੱਤੇ ਜਿਹੜੀ ਆ ਕੁਛ ਨਾ ਕੁਛ ਜਿਹੜੀ ਆ ਉਹ ਕਾਰਵਾਈ ਹੋਵੇ। ਸਾਡੇ ਇੱਕ ਨੌਜਵਾਨ ਮੌਜੂਦ ਨੇ, ਤੁਸੀਂ ਵੀ ਜਥੇਬੰਦੀਆਂ ਨੂੰ ਅਗਵਾਈ ਕਰਦੇ ਹੋ, ਨੌਜਵਾਨ ਹੋ, ਤੁਸੀਂ ਕਿਵੇਂ ਦੇਖਦੇ ਹੋ ਕਿ ਕੀ ਹੁਣ ਹੋਣਾ ਚਾਹੀਦਾ ਜਿਵੇਂ ਸਰਕਾਰ ਪੰਜ ਜਿਹੜੀ ਫਸਲਾਂ ਦੇ ਉੱਤੇ ਗੱਲ ਕਰ ਰਹੀ ਹੈ?
ਇਹ ਸਾਡੀ ਲਗਭਗ 12 ਫਸਲਾਂ ਤੇ ਜਿਹੜੀ ਮੰਗ ਹੈਗੀ ਤੇ ਸਰਕਾਰ ਕਹਿੰਦੇ ਆ, ਤੁਹਾਡੇ ਮਾਧਿਅਮ ਤੋਂ ਪਤਾ ਲੱਗਾ ਵੀ 5 ਫਸਲਾਂ ਤੇ ਉਹ ਸਹਿਮਤੀ ਦੇ ਰਹੇ।
ਇੱਥੇ ਹੁਣ ਆਗੂ ਸਾਹਿਬਾਨ ਜੋ ਫੈਸਲਾ ਕਰਨਗੇ ਵੀ ਉਹ ਇਹਦੇ ਨਾਲ ਸੰਤੁਸ਼ਟ ਨੇ ਜਾਂ ਨਹੀਂ ਸੰਤੁਸ਼ਟ, ਉਹ 'ਤੇ ਡਿਪੈਂਡ ਕਰਦਾ, ਅਸੀਂ ਉਹਨਾਂ ਨਾਲ ਸਹਿਮਤ।
ਤੁਸੀਂ ਕੀ ਸੋਚਦੇ ਹੋ, ਐਜ਼ ਨੌਜਵਾਨ ਹੋ ਤੁਸੀਂ, ਤੁਸੀਂ ਵੀ ਖੇਤੀ, ਕੀ ਸੋਚਦੇ ਹੋ ਕਿ ਇਸ ਧਰਨੇ ਨੂੰ ਜਲਦ ਤੋਂ ਜਲਦ ਸਾਨੂੰ ਅੱਗੇ ਵੱਧ ਕੇ ਮੁਕਾਉਣਾ ਚਾਹੀਦਾ ਜਾਂ ਫਿਰ ਅੜ ਕੇ ਅੱਗੇ ਜਾਣਾ ਚਾਹੀਦਾ?
ਨਹੀਂ, ਵੇਖੋ ਵੀ ਹੁਣ ਜੇ ਇਕੱਲੀ ਉਹ ਸਾਨੂੰ 5 ਫਸਲਾਂ ਤੇ MSP ਦਿੰਦੇ, ਉਹ ਸਾਡੇ ਲਈ ਸੰਤੁਸ਼ਟੀ ਨਹੀਂ ਹੈਗੀ। ਜੇ ਉਹ ਨਾਲ ਕਰਜ਼ ਮਾਫੀ ਦਾ ਵੀ ਕੁਝ ਕਰਦੇ ਆ, ਫਿਰ ਉਹਦੇ ਬਾਰੇ ਜਥੇਬੰਦੀਆਂ ਵਿਚਾਰ ਕਰ ਸਕਦੀਆਂ, ਨਹੀਂ ਤੇ ਫਿਰ ਜੇ ਜਥੇਬੰਦੀਆਂ ਕਹਿਣਗੀਆਂ Delhi ਕੂਚ ਤੇ ਫਿਰ Delhi ਕੂਚ ਤੇ ਹੈ।
ਪਰ ਜੇ ਚੋਣ ਜਾਬਤਾ ਲੱਗ ਜਾਂਦਾ, ਜੇ ਤੁਸੀਂ ਇਦਾਂ ਹੀ ਮੀਟਿੰਗਾਂ ਦਾ ਦੌਰ ਚੱਲਦਾ, ਚੋਣ ਜਾਬਤਾ ਲੱਗਦਾ, ਫਿਰ ਲੱਗਦਾ ਕਿ ਕੋਈ ਹੱਲ ਹੋਣ ਵਾਲਾ ਤੇ ਕਿਉਂਕਿ ਫਿਰ ਤੁਸੀਂ ਇੱਥੇ ਲੰਬਾ ਸਮਾਂ ਰਹੋਗੇ।
ਵੇਖੋ ਜੀ, ਅੱਗੇ ਜੇ 13 ਮਹੀਨੇ ਅੰਦੋਲਨ ਚੱਲ ਸਕਦਾ ਹੈ ਤੇ 13 ਮਹੀਨੇ ਤੱਕ ਤੇ ਨਵੀਂ ਸਰਕਾਰ ਤੇ ਆਊਗੀ।
ਜੀ
ਉਹ ਅਸੀਂ ਇਹ ਸੋਚ ਕੇ ਬੈਠੇ ਹਾਂ ਕਿ ਉਸ ਤੋਂ ਲੰਮਾ ਅੰਦੋਲਨ ਵੀ ਅਸੀਂ ਜਿਹੜਾ ਹੈ ਉਹ ਚਲਾ ਸਕਦੇ।
ਮਤਲਬ ਹੁਣ ਸਾਰਾ ਫੈਸਲਾ ਅੱਗੋਂ ਨੇ ਸੋ ਜਰਾ ਬਿਲਕੁਲ ਬਿਲਕੁਲ
ਆਗੂਆਂ ਤੇ ਨਿਰਭਰ ਕਰਦਾ ਹੈ।
ਜੀ
ਰਾਧਾ, ਦੇਖੋ ਇਹਨਾਂ ਨੌਜਵਾਨਾਂ ਦਾ ਇਹੀ ਕਹਿਣਾ ਕਿ ਪਹਿਲਾਂ ਜਿਹੜਾ 13 ਮਹੀਨੇ ਅਸੀਂ ਬੈਠ ਚੁੱਕੇ ਹਾਂ ਤੇ ਹੁਣ ਵੀ ਜਿਹੜਾ 13 ਮਹੀਨੇ ਬੈਠਾਂਗੇ, ਇੰਤਜ਼ਾਰ ਕਰ ਸਕਦੇ ਹਾਂ ਅਗਲੀ ਸਰਕਾਰ ਦਾ। ਪਰ ਲੀਡਰਾਂ ਦੇ ਹੱਥ ਆ, ਯੂਨੀਅਨਾਂ ਦੇ ਜਿਹੜੇ ਹੈੱਡ ਨੇ ਉਹਨਾਂ ਦੇ ਹੱਥ ਆ, ਕਿਉਂਕਿ ਇਕੱਲੇ ਕੇਵਲ ਜਿਹੜਾ ਐਸਕੇਐਮ ਨਾਨ ਪੋਲੀਟੀਕਲ ਜਿਹੜਾ ਉੱਥੇ ਮੀਟਿੰਗ 'ਚ ਗਿਆ ਸੀਗਾ, ਉਹਨਾਂ ਦੇ ਮੈਂਬਰੀ ਕਮੇਟੀ ਨਹੀਂ, ਹੋਰ ਉਹਨਾਂ ਨਾਲ ਵੀ ਵਿਚਾਰ ਵਟਾਂਦਰਾ ਕਰਨਾ ਪੈਣਾ। ਬਹੁਤ ਸਾਰੀਆਂ ਹੋਰ ਜਥੇਬੰਦੀਆਂ ਵੀ ਨੇ, ਉਹ ਦੇਖਣਗੀਆਂ ਕਿ ਕੀ ਇਸ ਉੱਤੇ ਫੈਸਲਾ ਕਰਨਾ ਆ। ਸੋ ਅੱਜ ਜਿਹੜੀ ਇੱਕ ਪ੍ਰੈਸ ਕਾਨਫਰੰਸ ਹੋਵੇਗੀ, ਜਦ ਆ ਕੇ ਉਹ ਪ੍ਰੈਸ ਦੇ ਮੁਖਾਤਿਬ ਹੋਣਗੇ ਤਾਂ ਅਹਿਮ ਰਹਿਣ ਵਾਲੀ ਆ।
ਜੀ
ਉਹਦੇ ਵਿੱਚ ਪਤਾ ਲੱਗੇਗਾ ਕਿ ਕੀ ਵਾਕਈ ਉਹ ਅਗਲੀ ਟੇਬਲ ਟਾਕ ਲਈ ਜਾਂ ਸਰਕਾਰ ਨੂੰ ਆਪਣੀ ਸਹਿਮਤੀ ਜਤਾਉਂਦੇ ਨੇ ਜਾਂ ਫਿਰ ਕਿਸੇ ਅਮੈਂਡਮੈਂਟ ਦੀ ਚਰਚਾ ਕਰਦੇ ਨੇ ਇਸ ਉੱਤੇ।
ਬਿਲਕੁਲ। ਸੋ ਫੈਸਲਾ ਜਿਹੜਾ ਹੈ ਹੁਣ ਕਿਸਾਨ ਆਗੂ ਯਕੀਨਨ ਮੰਥਨ ਕਰਨਗੇ, ਜਿਸ ਤੋਂ ਬਾਅਦ ਅੱਗੇ ਕੀ ਕੁਝ ਰਣਨੀਤੀ ਬਣਾਈ ਜਾਂਦੀ ਦੇਖਣਾ ਵਾਕਈ ਅਹਿਮ ਰਹੇਗਾ।
ਠੀਕ।
ਬਹੁਤ ਬਹੁਤ ਸ਼ੁਕਰੀਆ ਜਸਪ੍ਰੀਤ ਫਿਲਹਾਲ ਦੀ ਇਹ ਤਸਵੀਰ ਔਰ ਜਾਣਕਾਰੀ ਦੇ ਲਈ। ਸੋ ਫਿਲਹਾਲ ਜਿਸ ਤਰ੍ਹਾਂ ਦੇ ਨਾਲ ਇਹ ਮੀਟਿੰਗ ਮੁਕੰਮਲ ਜ਼ਰੂਰ ਹੋਈ ਹੈ ਚੌਥੇ ਗੇੜ ਦੀ, ਹਾਲੇ ਕੋਈ ਨਤੀਜਾ ਨਹੀਂ ਨਿਕਲਿਆ। ਉੱਥੇ ਇੱਕ ਵਾਰ ਫਿਰ ਤੋਂ ਮੰਥਨ ਮੀਟਿੰਗਾਂ ਲਗਾਤਾਰ ਜਾਰੀ ਰਹਿਣਗੀਆਂ। ਸੋ ਇੱਥੇ ਸਰਕਾਰ ਦੀ ਦਲੀਲ ਹੈ ਕਿ ਕਿਸਾਨਾਂ ਦੇ ਸਾਰੇ ਮਸਲਿਆਂ ਤੇ ਖੁੱਲ੍ਹ ਕੇ ਚਰਚਾ ਹੋਈ ਹੈ। ਕਿਸਾਨਾਂ ਵੱਲੋਂ ਜਿਹੜੀ ਹੈ ਆਪਣੀ ਵੱਖਰੀ ਦਲੀਲ ਦਿੱਤੀ ਗਈ ਹੈ। ਸੋ ਇੱਥੇ ਉਹਨਾਂ ਕਹਿਣਾ ਹੈ ਕਿ Delhi ਕੂਚ ਪ੍ਰੋਗਰਾਮ ਬਰਕਰਾਰ ਹੈ, 21 ਨੂੰ ਅਸੀਂ Delhi ਕੂਚ ਕਰਾਂਗੇ। ਕਿਸਾਨਾਂ ਨੇ ਜਿਹੜੀ ਹੈ ਆਪਣੀ ਦਲੀਲ ਦਿੱਤੀ ਹੈ। ਸੋ ਕਿਸਾਨਾਂ ਨੂੰ ਜਿੱਥੇ ਸੰਘਰਸ਼ ਖਤਮ ਕਰਨ ਦੀ ਅਪੀਲ ਕੀਤੀ ਗਈ ਹੈ ਸਰਕਾਰ ਵੱਲੋਂ, ਲੇਕਿਨ ਕਿਸਾਨ ਕਹਿੰਦੇ ਨੇ ਕਿ ਜੇ ਸਹਿਮਤੀ ਪੂਰੀ ਨਹੀਂ ਬਣੀ ਤਾਂ ਫਿਰ 21 ਤਰੀਕ ਨੂੰ ਅਸੀਂ Delhi ਕੂਚ ਜ਼ਰੂਰ ਕਰਾਂਗੇ। ਸੋ ਇੱਥੇ ਇਹ ਜਿਹੜੀ ਇਸ ਵੇਲੇ ਦੀ ਤਸਵੀਰ ਹੈ ਚੌਥੇ ਗੇੜ ਦੀ ਗੱਲਬਾਤ ਤੋਂ ਬਾਅਦ ਸਰਕਾਰ ਆਪਣਾ ਪੱਖ ਰੱਖਦੀ ਨਜ਼ਰ ਆਈ ਹੈ, ਕਿਸਾਨ ਆਪਣਾ। ਸਰਕਾਰ ਦੇ ਸੁਝਾਅ ਤੇ ਸਾਥੀਆਂ ਨਾਲ ਵਿਚਾਰ ਕਿਸਾਨ ਕਰਨਗੇ, ਇਹ ਕਿਸਾਨਾਂ ਵੱਲੋਂ ਕਿਹਾ ਗਿਆ ਜਦੋਂ ਬੀਤੇ ਦਿਨ ਮੀਟਿੰਗ ਹੋਈ, ਜਿਹੜਾ ਪ੍ਰਪੋਜ਼ਲ ਕੇਂਦਰ ਵੱਲੋਂ ਦਿੱਤਾ ਗਿਆ। ਸੋ ਬਹਰਹਾਲ ਹੁਣ ਇੱਕ ਦੋ ਦਿਨ ਦੇਖਣਾ ਹੋਏਗਾ ਕਿਸਾਨ ਆਗੂ ਕੀ ਕੁਝ ਆਪਸ ਦੇ ਵਿੱਚ ਜਦੋਂ ਮੀਟਿੰਗ ਕਰਦੇ ਨੇ, ਮੰਥਨ ਕਰਦੇ ਨੇ ਤੇ ਕਿਸ ਗੱਲ ਤੇ ਸਹਿਮਤੀ ਬਣਦੀ ਹੈ ਜਾਂ ਫਿਰ Delhi ਕੂਚ ਤੇ ਹੀ ਇੱਥੇ ਉਹ ਬਜਟ ਰਹਿਣਗੇ। ਸੋ ਇੱਥੇ ਹੁਣ ਕੇਂਦਰ ਵੱਲੋਂ ਜ਼ਰੂਰ ਜਿਹੜੀਆਂ ਫਸਲਾਂ ਤੇ, ਹਾਲਾਂਕਿ ਸਾਰੀਆਂ ਫਸਲਾਂ ਤੇ MSP ਦੇਣ ਤੇ ਗਾਰੰਟੀ ਦੇਣ ਤੇ ਜਿਹੜੀ ਸਹਿਮਤੀ ਨਹੀਂ ਬਣ ਪਾਈ ਹੈ, ਲੇਕਿਨ ਕਿਸਾਨ ਆਗੂ ਇਸ ਗੱਲ ਤੇ ਅੜੇ ਹੋਏ ਨੇ ਕਿ ਜਿਹੜੀਆਂ ਸਾਰੀਆਂ ਫਸਲਾਂ ਤੇ ਗਾਰੰਟੀ ਦਿੱਤੀ ਜਾਏ। ਲੇਕਿਨ ਹੁਣ ਕਿਆ ਸਾਰੇ ਕਿਸਾਨ ਆਗੂ ਇਸੇ ਮਤ ਤੇ ਰਹਿਣਗੇ ਜਾਂ ਫਿਰ ਕੋਈ ਵਿਚਲਾ ਰਾਹ ਅਖਤਿਆਰ ਕੀਤਾ ਜਾਏਗਾ ਤੇ ਕਿਸੇ ਨਾ ਤਰ੍ਹਾਂ ਇੱਕ ਸਹਿਮਤੀ ਤੇ ਬਣ ਪਾਣ ਤਾਂ ਜੋ ਇਹ ਜਿਹੜਾ ਮੋਰਚਾ ਲੱਗਿਆ ਉਹ ਖਤਮ ਹੋਵੇ। ਲੇਕਿਨ ਇੱਥੇ ਕਿਸਾਨਾਂ ਦਾ ਕਹਿਣਾ ਕਿ ਭਾਵੇਂ ਉਹ ਇੱਥੇ ਡਟੇ ਰਹਿਣ, ਭਾਵੇਂ ਕਿੰਨਾ ਲੰਬਾ ਸੰਘਰਸ਼ ਕਿਉਂ ਨਾ ਅੱਗੇ ਵਧੇ, ਉਹ ਅੱਗੇ ਵਧਣਗੇ।
ਬਹਰਹਾਲ, ਕੇਂਦਰ ਨਾਲ ਹੋਈ ਮੀਟਿੰਗ ਤੋਂ ਬਾਅਦ ਕਿਸਾਨ ਆਗੂਆਂ ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ MSP ਤੇ ਦਿੱਤੇ ਸੁਝਾਅ ਤੇ ਵਿਚਾਰ ਕੀਤਾ ਜਾਏਗਾ। ਅਸੀਂ ਆਪਣੇ ਸਾਥੀਆਂ ਨਾਲ ਅੱਜ ਤੇ ਕੱਲ ਵਿਚਾਰ ਕਰਾਂਗੇ। ਇਹ ਜਿਹੜਾ ਕਿਸਾਨ ਆਗੂਆਂ ਵੱਲੋਂ ਇਸ ਮੀਟਿੰਗ ਤੋਂ ਬਾਅਦ ਕਿਹਾ ਗਿਆ। ਸੋ ਮਾਹਿਰਾਂ ਦੇ ਨਾਲ ਵੀ ਇਸ ਮੁੱਦੇ ਤੇ ਚਰਚਾ ਕਰਾਂਗੇ। Sarwan Singh Pandher ਨੇ ਇਸ ਮੀਟਿੰਗ ਤੋਂ ਬਾਅਦ ਬਿਆਨ ਦਿੱਤਾ ਹੈ। ਦਾਲਾਂ, ਮੱਕੀ, ਨਰਮੇ ਤੇ MSP ਦੇਣ ਦਾ ਸੁਝਾਅ ਹੈ। ਇਹ ਜਿਹੜਾ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ, ਉਹਨਾਂ ਦੇ ਵੀ ਬਿਆਨ ਸਾਹਮਣੇ ਆਇਆ। ਨਰਮਾ, ਕਪਾਹ, ਮੱਕੀ, ਅਰਹਰ, ਮਸੂਰ ਤੇ ਗਾਰੰਟੀ ਹੋਵੇਗੀ। ਕਰਜ਼ੇ ਤੇ ਮੁੱਦੇ ਸਣੇ ਕਈ ਮੰਗਾਂ ਤੇ ਚਰਚਾ ਹਲੇ ਬਾਕੀ ਹੈ। C2 ਦੇ ਫਾਰਮੂਲੇ ਤੇ ਚਰਚਾ ਹਲੇ ਬਾਕੀ ਹੈ। ਸੋ ਇੱਥੇ ਸਾਰੇ ਮੁੱਦਿਆਂ ਤੇ ਚਰਚਾ ਹਲੇ ਨਹੀਂ ਮੁਕੰਮਲ ਹੋਈ ਹੈ, ਇਹ ਕਿਸਾਨ ਆਗੂਆਂ ਵੱਲੋਂ ਕਿਹਾ ਗਿਆ। ਸਾਡਾ Delhi ਕੂਚ ਦਾ ਪ੍ਰੋਗਰਾਮ ਹਲੇ ਵੀ ਬਰਕਰਾਰ ਹੈ ਤੇ 21 ਫਰਵਰੀ ਨੂੰ ਸਵੇਰੇ 11 ਵਜੇ ਸ਼ਾਂਤਮਈ ਤਰੀਕੇ ਨਾਲ Delhi ਵੱਲ ਕੂਚ ਕਰਾਂਗੇ।
एक सरकार की ओर से हमें MSP को लेकर प्रपोजल आई है और वो जो प्रपोजल आई है, उस प्रपोजल में ये बात कही गई है कि दालें, मक्का और कपास, इन सभी फसलों का पूरे देश के अंदर जितना भी उत्पादन होता है, ये केंद्र की दो एजेंसियों के द्वारा इनकी पूरी की पूरी फसल की MSP जो तय की जाएगी, उसके ऊपर खरीदी की जाएगी और उन्हीं ही वो जो एजेंसीज हैं केंद्र की, उन्हीं के द्वारा हमारे साथ लिखित में उनका कॉन्ट्रैक्ट लिखा जाएगा हमारे साथ कि ऐसा ऐसे मतलब उनका फैसला हुआ है।
ਵੀ ਹਜੇ ਕਰਜ਼ੇ ਵਾਲੀ ਗੱਲ ਤੇ ਡਿਸਕਸ਼ਨ ਬਾਕੀ ਆ ਔਰ ਬਾਕੀ ਸਾਰੀਆਂ ਮੰਗਾਂ ਤੇ ਹਜੇ ਗੱਲਬਾਤ ਦੇ ਫੈਸਲਾ ਕੀ ਹੁੰਦਾ ਉਹ ਬਾਕੀ ਆ। MSP ਵਾਲੀ ਗੱਲ ਤੇ ਜਿਹੜਾ ਪ੍ਰਸਤਾਵ ਆਇਆ, ਤੁਹਾਡੇ ਸਾਹਮਣੇ ਮੰਤਰੀ ਰੱਖ ਕੇ ਗਏ ਆ, ਇਹ ਗੱਲ ਹੈਗੀ ਆ। ਇਸ ਕਰਕੇ ਆਪਾਂ 19 ਤੇ 20 ਨੂੰ ਇਹਦੇ ਤੇ ਵਿਚਾਰ ਕਰਨੀ ਆ। ਕੇਂਦਰ ਕਹਿੰਦਾ ਅਸੀਂ ਵਿਚਾਰ ਕਰਨੀ ਆ, ਉਹ ਸਮਾਂ ਲੱਗ ਜੂ, ਨਹੀਂ ਤਾਂ 21 ਤਰੀਕ ਨੂੰ 11 ਵਜੇ ਸ਼ਾਂਤਮਈ ਢੰਗ ਨਾਲ Delhi ਜਾਣ ਦੀ ਤਿਆਰੀ ਆ। ਅਸੀਂ ਸਰਕਾਰ ਕੋ ਵੀ ਅਗਰਹਿ ਕਰਾਂਗੇ ਵੀ ਨਹੀਂ ਤਾਂ ਫਿਰ ਸਾਨੂੰ Delhi ਜਾਣ ਦਿੱਤਾ ਜਾਵੇ ਔਰ ਆਸ ਇਹ ਰੱਖਦੇ ਆ ਵੀ ਇਹਨਾਂ ਦੋਵਾਂ ਦਿਨਾਂ ਵਿੱਚ ਮਸਲਿਆਂ ਦਾ ਹੱਲ ਹੁਣ ਦੂਜੀਆਂ ਮੰਗਾਂ ਤੇ ਹੋਣਾ ਹੋ ਜਾਊਗਾ। ਜੇ ਸਾਨੂੰ ਠੀਕ ਲੱਗਿਆ ਹੁੰਦਾ, ਅਸੀਂ ਅਨਾਉਂਸਮੈਂਟ ਕਰ ਦਿੰਦੇ। ਅਸੀਂ ਉੱਤੇ ਚਰਚਾ ਕਰਨੀ ਆ, ਕੀ ਕੀ ਠੀਕ ਆ, ਕੀ ਨਹੀਂਗਾ, ਚਰਚਾ ਕਰਕੇ ਇੱਥੇ ਫੈਸਲਾ ਲੈ ਸਕਦੇ।
हम तो ये तमाम हरियाणा पंजाब के तमाम साथियों से ये आग्रह करना चाहते हैं कि 19 को और 20 तारीख को हम अधिक से अधिक संख्या में जो मोर्चे Khanauri Border पे और shambhu border पे लगे हुए हैं, वहां पे अधिक से अधिक संख्या में पहुंचे। और खासकर हरियाणा के किसानों से हमारा विशेष आग्रह है कि जो ये दोनों फोरम, संयुक्त किसान मोर्चा अराजनीतिक और किसान मजदूर मोर्चा, जो इस आंदोलन का नेतृत्व कर रहे हैं, उनके अनुसार जो रणनीति तमाम किसान भाइयों के साथ साझा करी जा रही है समय समय पे, उसी रणनीति के साथ हम आगे बढ़े और हमारी जीत निश्चित तौर पे होगी। तो हमारी यही प्रार्थना है खासकर हरियाणा के किसान भाइयों से कि वो अगले 2 दिन अधिक से अधिक संख्या में खनौरी और शंभू बॉर्डर पे पहुंचे।
ਔਰ ਖਬਰਾਂ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕ ਲੈਂਦੇ ਹਾਂ।